ਕਿੰਨੀ ਕੁ ਤੁਹਾਡੀ ਇੱਥੇ ਕਿੰਨੀ ਫਸਲ ਹੈ, ਕਿੰਨੀ ਜ਼ਮੀਨ ਸੀ?
ਇੱਥੇ ਵੀਰੇ ਚਾਰ ਕਿੱਲੇ।
ਚਾਰ ਕਿੱਲੇ।
ਹਾਂਜੀ, ਚਾਰ ਚਾਰਾਂ 'ਚ ਪਾਣੀ ਭਰ ਗਿਆ।
ਚਾਰਾਂ 'ਚ ਹੀ ਪਾਣੀ ਭਰ ਗਿਆ ਦੁਬਾਰਾ।
ਗੁੱਡੀ ਦਾ ਵਿਆਹ ਰੱਖਿਆ, ਕੋਈ ਝਾਕ ਉਮੀਦ ਨਹੀਂ ਹੈਗੀ ਵੀ ਕਿਤੇ ਉਹ ਪੈਸਾ ਆ ਜਾਣਾ ਕਿ ਨਹੀਂ। ਅੱਜ ਦੇ ਅੱਜ ਦੀ ਤਰੀਕ ਤੱਕ ਬਰਾਤ ਆਉਣੀ ਹੈ। ਹਾਂ, ਅਗਲੇ ਮਹੀਨੇ ਗਿਆਰ੍ਹਵੇਂ ਮਹੀਨੇ ਦੀ ਅੱਠ ਤਰੀਕ ਦੀ ਬਰਾਤ ਹੈ, ਸੱਤ ਦਾ।
ਪੁੱਤ
ਵਿਧਵਾਵਾਂ, ਆਦਮੀ ਵੀ ਨਹੀਂ ਸਿਰ ਤੇ ਹੈਗਾ, ਵਿਧਵਾਵਾਂ।
ਇੱਕ ਮਹੀਨੇ ਬਾਅਦ ਵਿਆਹ ਹੈ ਕੁੜੀ ਦਾ।
ਆਪਣੇ ਪੁੱਤ ਕੇ ਗਿਆ।
ਹਾਂ, ਇੱਕ ਮਹੀਨੇ ਗਿਆਰ੍ਹਵੇਂ ਮਹੀਨੇ ਦਾ ਵਿਆਹ ਸੀ।
ਪਤਾ ਵਿਆਹ ਦੇ ਵਿੱਚ ਕੀ ਕਰਨਾ ਹੈ ਤੁਸੀਂ?
ਕੀ ਕਰਨਾ ਹੁਣ ਵੇਖੋ, ਮਹਾਰਾਜ ਦਊਗਾ ਤੇ ਕਰਾਂਗੇ ਸਾਰਾ ਕੁਛ।
ਕੋਈ ਹੋਈ ਮਦਦ? ਕੋਈ
ਨਹੀਂ, ਮਦਦ ਅਜੇ ਕੋਈ ਨਹੀਂ ਹੋਈ।
ਗੁਜ਼ਾਰਾ ਗੁਜ਼ਾਰਾ ਜ਼ਮੀਨ ਤੇ ਹੀ ਸੀ,
ਗੁਜ਼ਾਰਾ ਵੀ ਸੌਦਾ ਪੱਤਾ ਦੇ ਕੇ ਜਾਂਦੇ, ਉਹ ਗੁਜ਼ਾਰਾ ਕਰਨ ਡਏ।
ਫਸਲ ਤੇ ਹੀ ਚੱਲਦਾ ਸੀ ਸਾਰਾ।
ਫਸਲ ਤੇ ਚੱਲਦਾ। ਹਾਂ, ਬੱਚੇ ਉਸ ਤਰ੍ਹਾਂ ਪ੍ਰਾਈਵੇਟ ਜੌਬ ਕਰਦੇ, ਉਹ ਆਪਦਾ ਵਿਆਹੇ ਵਰੇ ਆ, ਟੱਬਰ ਟੋਰ ਨਾਲ ਲੈ ਕੇ ਗਏ ਪਾਣੀ ਧਾਣੀ ਦਾ ਕਰਕੇ। ਤਿਆਰੀਆਂ ਇਸ ਤਰ੍ਹਾਂ ਹੀ ਆ ਵੀ ਹੁਣ ਭੈਣ ਭਰਾ ਰਿਸ਼ਤੇਦਾਰਾਂ ਨੂੰ ਮੱਤ ਦੇਣਗੇ ਕੁਛ, ਇਸ ਤਰ੍ਹਾਂ ਤੇਰੇ ਮੇਰੇ ਵਰਗੇ ਭੈਣ ਭਰਾ ਦੇਣਗੇ ਤੇ ਫਿਰ ਕਰਾਂਗੇ। ਹਾਂ, ਹੋਰ ਕਿੱਥੋਂ ਆਉਣਾ ਵਾ ਹੁਣ, ਝਾਕ ਮਿਹਤ ਹੈ ਨਹੀਂ। ਆੜਤੀਆਂ ਤੋਂ ਤਾਂ ਪਹਿਲਾਂ ਝੋਨੇ ਤੇ ਖਰਚ ਕੀਤਾ, ਹੁਣ ਉਹਨਾਂ ਕਿੱਥੇ ਦੇਣਾ ਗਾ, ਕਣਕ ਦੀ ਵੀ ਨਹੀਂ ਝਾਕ ਮਿਹਤ ਹੈਗੀ ਤੇ ਉਹਨਾਂ ਨੇ ਕੀ ਸਾਨੂੰ ਦੇਣਾ ਵਾ।
ਫਿਰੋਜ਼ਪੁਰ ਦੇ ਕੁਝ ਪਿੰਡਾਂ 'ਚ ਵਾਪਸ ਪਾਣੀ ਆਇਆ। ਉਹਦੀ ਵਜ੍ਹਾ ਇਹ ਸੀ ਕਿ ਕੁਝ ਬੰਨ ਜਿਹੜੇ ਪਹਿਲਾਂ ਪਾੜ ਪਏ ਹੋਏ ਸੀ ਉਹ ਪੂਰੇ ਨਹੀਂ ਗਏ, ਪਿੱਛੋਂ ਪਾਣੀ ਛੱਡਿਆ ਗਿਆ ਔਰ ਉਹ ਫਿਰ ਤੋਂ ਇੱਕ ਵਾਰ ਕੁਝ ਪਿੰਡ ਨੇ ਨਿਹਾਲਾ, ਲਵੇਰਾ, ਧੀਰਾ ਘਾਰਾ, ਔਰ ਇਹ ਇੱਕ ਇੱਕ ਬੱਜੇ ਜੇ ਹੋਏ ਪਿੰਡ ਨੇ, ਇੱਕ ਕੋਈ ਨਿਮਾਣ ਦੇ ਵਿੱਚ ਹੈ। ਦੁਬਾਰਾ ਪਾਣੀ ਆਇਆ, ਲੋਕਾਂ ਨੂੰ ਦੁਬਾਰਾ ਮੁਸੀਬਤ ਛਿੜ ਗਈ। ਕੁਝ ਬੀਬੀਆਂ ਨੇ ਮੇਰੇ ਨਾਲ ਇਸ ਪਿੰਡ ਦੀਆਂ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਇਸ ਵੇਲੇ ਵੀ ਪਾਣੀ ਭਰਿਆ ਹੋਇਆ ਔਰ ਉਹਨਾਂ ਦਾ ਜੋ ਦਰਗੁਜ਼ਰ ਚੱਲਣਾ ਸੀ, ਜੀਵਨ ਬਸਰ ਚੱਲਣਾ ਸੀ, ਉਹ ਸਾਰੇ ਦਾ ਸਾਰਾ ਹੀ ਡੈਮੇਜ ਹੋ ਗਿਆ। ਆਹ ਆਹ ਤਸਵੀਰ ਦਿਖਾਓ ਨਾਲ ਦੀ। ਇਹ ਇਹ ਘਰ ਜਿਹੜੇ ਨੇ ਇੱਥੇ ਢਾਣੀ ਦੇ ਰੂਪ ਦੇ ਵਿੱਚ ਹੈ ਔਰ ਇਹਨਾਂ ਦੀ ਸਾਰੀ ਆਹ ਜ਼ਮੀਨ ਹੈ ਜਿਹਦੇ ਵਿੱਚ ਇਹ ਵਾਹੀ ਕਰਦੇ ਸੀ। ਕਿਸੇ ਦੀ ਆਪਣੀ ਹੈ, ਕੋਈ ਠੇਕੇ ਤੇ ਲੈ ਕੇ ਕਰ ਰਿਹਾ। ਔਰ ਘਰਾਂ ਦੇ ਚੁੱਲ੍ਹੇ ਦੁਬਾਰਾ ਮਗਣ ਦੀ ਬਜਾਏ ਠੰਡੇ ਹੋ ਗਏ। ਠੰਡੇ ਇਸ ਕਰਕੇ ਹੋ ਗਏ ਕਿ ਕਮਾਈ ਨਹੀਂ ਰਹੇਗੀ ਔਰ ਤੁਹਾਡੇ ਘਰਾਂ ਦੇ ਵਿੱਚੋਂ ਰਾਸ਼ਨ ਤੱਕ ਜਿਹੜਾ ਸੀ ਉਹ ਇੱਕ ਟਾਈਮ ਆਇਆ ਕਿ ਖਤਮ ਹੋਣ ਕਿਨਾਰੇ ਪਹੁੰਚ ਗਿਆ ਤੇ ਅੱਗੇ ਕਮਾਈ ਦਾ ਕੋਈ ਸਾਧਨ ਵੀ ਹੈ ਨਹੀਂ, ਕਿਉਂਕਿ ਇਹ ਲੋਕ ਸਿਰਫ ਇੱਥੇ ਵਾਹੀ ਹੀ ਕਰਦੇ ਸੀਗੇ। ਤਾਂ ਬਜ਼ੁਰਗ ਮਾਤਾਵਾਂ ਹੈਗੀਆਂ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ। ਪੁੱਤ, ਬਹੁਤ ਫਸਲਾਂ 'ਚ ਪਾਣੀ ਖਲੋਤਾ ਹੈ। ਸਾਨੂੰ ਗਾਂਹ ਦੀ ਆਸ ਹੋਵੇ, ਪੈਲੀ ਬੰਨਾ ਬੀਜਣ ਦੀ ਪਾਣੀ ਲਵੇ। ਸਾਨੂੰ ਕੋਈ ਪੈਸੇ ਧੇਲੇ ਦੀ ਲੋੜ ਆ, ਕੋਈ ਰਾਸ਼ਨ ਦੀ ਲੋੜ ਆ, ਕੋਈ ਕਿਵੇਂ ਆ। ਅਸੀਂ ਵੀ ਤਾਂ ਹੋਈਏ, ਸਾਡੇ ਫਸਲ ਤੇ ਅਸਲੋਂ ਮਾਰੇ ਗਏ ਤੇ ਕਿਸ ਤਰ੍ਹਾਂ ਅਸੀਂ ਦਿਨ ਬੁੱਕ ਕਰਨੇ। ਹਾਂ, ਤੇ ਚਲੋ ਪੁੱਤ ਮਾਰੇ।
ਅੱਛਾ, ਕਿੰਨੀ ਕਿੰਨੀ ਕੁ ਤੁਹਾਡੀ ਇੱਥੇ ਕਿੰਨੀ ਫਸਲ ਹੈ, ਕਿੰਨੀ ਜ਼ਮੀਨ ਸੀ?
ਇੱਥੇ ਵੀਰੇ ਚਾਰ ਕਿੱਲੇ।
ਚਾਰ ਕਿੱਲੇ।
ਹਾਂਜੀ।
ਚਾਰਾਂ 'ਚ ਹੀ ਪਾਣੀ ਭਰ ਗਿਆ ਦੁਬਾਰਾ?
ਚਾਰ ਚਾਰਾਂ 'ਚ ਪਾਣੀ ਭਰ ਗਿਆ। ਗੁੱਡੀ ਦਾ ਵਿਆਹ ਰੱਖਿਆ, ਕੋਈ ਝਾਕ ਮੇਦ ਨਹੀਂ ਹੈਗੀ ਵੀ ਕਿਤੇ ਉਹ ਪੈਸਾ ਆ ਜਾਣਾ ਕਿ ਨਹੀਂ। ਅੱਜ ਦੇ ਅੱਜ ਦੀ ਤਰੀਕ ਤੱਕ ਬਰਾਤ ਆਉਣੀ ਹੈ।
ਹੂੰ ਹੂੰ ਹੂੰ
ਹਾਂ, ਅੱਠ ਤਰੀਕ।
ਅੱਜ ਅ, ਅਗਲੇ ਮਹੀਨੇ?
ਅਗਲੀ ਅੱਠ।
ਹਾਂ, ਅਗਲੇ ਮਹੀਨੇ ਗਿਆਰ੍ਹਵੇਂ ਮਹੀਨੇ ਦੀ ਅੱਠ ਤਰੀਕ ਦੀ ਬਰਾਤ ਹੈ।
ਇਹ ਆਪਣੀ ਤੇ ਪੁੱਤ
ਸੱਤ ਦਾ ਵਿਧਵਾਵਾਂ, ਆਦਮੀ ਵੀ ਨਹੀਂ ਸਿਰ ਤੇ ਹੈਗਾ, ਵਿਧਵਾਵਾਂ।
ਮਹੀਨੇ।
ਤੇ ਆਹ
ਅੱਛਾ, ਇੱਕ ਮਹੀਨੇ ਬਾਅਦ ਵਿਆਹ ਹੈ ਕੁੜੀ ਦਾ।
ਹਾਂਜੀ।
ਆਪਣੇ ਪੁੱਤ ਦੂਜਾ
ਹਾਂ, ਇੱਕ ਮਹੀਨੇ ਗਿਆਰ੍ਹਵੇਂ ਮਹੀਨੇ ਦਾ ਵਿਆਹ ਸੀ ਗੁੱਡੀ ਦਾ।
ਫਿਰ ਮਾਤਾ, ਵਿਆਹ ਦੇ ਵਿੱਚ ਕੀ ਕਰਨਾ ਹੈ ਤੁਸੀਂ?
ਕੀ ਕਰਨਾ ਹੁਣ ਵੇਖੋ, ਮਹਾਰਾਜ ਦਊਗਾ ਤੇ ਕਰਾਂਗੇ ਸਾਰਾ ਕੁਛ।
ਕੋਈ ਹੋਈ ਮਦਦ ਕੋਈ ਕਿਸੇ ਤਰ੍ਹਾਂ?
ਨਹੀਂ, ਮਦਦ ਅਜੇ ਕੋਈ ਨਹੀਂ ਹੋਈ।
ਗੁਜ਼ਾਰਾ ਗੁਜ਼ਾਰਾ ਜ਼ਮੀਨ ਤੇ ਹੀ ਸੀ,
ਗੁਜ਼ਾਰਾ ਵੀ ਸੌਦਾ ਪੱਤਾ ਦੇ ਕੇ ਜਾਂਦੇ, ਉਹ ਗੁਜ਼ਾਰਾ ਕਰਨ ਡਏ।
ਫਸਲ ਤੇ ਹੀ ਚੱਲਦਾ ਸੀ ਸਾਰਾ।
ਫਸਲ ਤੇ ਚੱਲਦਾ। ਹਾਂ, ਬੱਚੇ ਉਤਰਾ ਪ੍ਰਾਈਵੇਟ ਜੌਬ ਕਰਦੇ, ਉਹ ਆਪਦਾ ਵਿਆਹੇ ਵਰੇ ਆ, ਟੱਬਰ ਟੋਰ ਨਾਲ ਲੈ ਕੇ ਗਏ ਪਾਣੀ ਧਾਣੀ ਦਾ ਕਰਕੇ।
ਹੂੰ
ਹਾਂ, ਦੋ ਵਿਆਹੇ, ਇੱਕ ਵਿਆਹੁਣ ਵਾਲਾ ਕਾਕਾ।
ਫਿਰ ਤਿਆਰੀਆਂ ਕਿਵੇਂ ਕਰ ਰਹੇ ਹੋ ਵਿਆਹ ਦੀਆਂ? ਮੈਂ ਮੈਂ ਤਾਂ ਉਹ ਪੁੱਛਣਾ ਚਾਹੁੰਦਾ।
ਤਿਆਰੀਆਂ ਹੁਣ ਤਿਆਰੀਆਂ ਇਸ ਤਰ੍ਹਾਂ ਹੀ ਆ ਵੀ ਹੁਣ ਭੈਣ ਭਰਾ ਰਿਸ਼ਤੇਦਾਰਾਂ ਨੂੰ ਮੱਤ ਦੇਣਗੇ ਕੁਛ, ਇਸ ਤਰ੍ਹਾਂ ਤੇਰੇ ਮੇਰੇ ਵਰਗੇ ਭੈਣ ਭਰਾ ਦੇਣਗੇ ਤੇ ਫਿਰ ਕਰਾਂਗੇ। ਹਾਂ, ਹੋਰ ਕਿੱਥੋਂ ਆਉਣਾ ਵਾ ਹੁਣ, ਝਾਕ ਮਿਹਤ ਹੈ ਨਹੀਂ।
ਹੂੰ
ਆੜਤੀਆਂ ਤੋਂ ਤਾਂ ਪਹਿਲਾਂ ਝੋਨੇ ਤੇ ਖਰਚ ਕੀਤਾ, ਹੁਣ ਉਹਨਾਂ ਕਿੱਥੇ ਦੇਣਾ ਗਾਂ, ਕਣਕ ਦੀ ਵੀ ਨਹੀਂ ਝਾਕ ਮਿਹਤ ਹੈਗੀ
ਕਿੱਥੋਂ ਦੇਣੇ ਸਾਨੂੰ?
ਹੂੰ
ਤੇ ਉਹਨਾਂ ਨੇ ਕੀ ਸਾਨੂੰ ਦੇਣਾ ਵਾ? ਹੈਂ, ਜੇ ਸਾਨੂੰ
ਆੜਤੀ ਆੜਤੀਆਂ ਦੇ ਪਹਿਲਾਂ ਕਰਜ਼ਾਈ ਹੋ?
ਕਰਜ਼ਾਈ ਆ ਕਿ ਪਹਿਲਾਂ ਹੀ ਕਰਜ਼ਾਈ ਹੁਣ ਝੋਨੇ ਤੇ ਤੈਨੂੰ ਪਤਾ ਹੀ ਆ ਵੀ ਵੀਹ ਵੀਹ ਹਜ਼ਾਰ ਕਿੱਲੇ ਤੇ ਖਰਚਾ ਆ ਜਾਂਦਾ ਪੁੱਤ, ਤੇ ਤਿੰਨ ਚਾਰ ਕਿੱਲੇ ਪੈਲੀ ਆ ਤੇ ਉਹਦੇ ਤੇ ਚਾਲੀ ਪੰਜਾਹ ਹਜ਼ਾਰ ਤੇ ਖਰਚਾ ਆਇਆ ਹੀ ਆ, ਮੰਨ ਕੇ ਚੱਲ ਤੂੰ।
ਹਾਂ, ਪਹਿਲੋਂ ਕਰਜ਼ਾਈਆਂ ਜੀ ਅਸੀਂ। ਫਸਲਾਂ ਤੋਂ
ਹਾਂ,
ਹੈਂ, ਤੇ ਪਹਿਲਾਂ ਹੀ ਕਰਜ਼ਾਈ ਹੋਏ ਬੈਠੇ, ਉਹਨਾਂ ਦੇ ਵਿਆਜ ਨੂੰ ਵਿਆਜ ਲਾਈ ਜਾਣਾ ਤੇ ਅਸੀਂ ਕਿੱਥੋਂ ਵਰਤਣਾ ਤੇ ਕਿੱਥੋਂ ਖਾਣਾ? ਹੈਂ,
ਦੁਬਾਰਾ ਆੜਤੀਏ ਨਾਲ ਗੱਲ ਹੋਈ ਹੈ?
ਨਹੀਂ ਅਜੇ ਗੱਲ ਨਹੀਂ ਹੋਈ ਕੋਈ ਬੇਟਾ।
ਹੂੰ
ਹਾਂ, ਗੱਲ ਤੇ ਤਾਂ ਹੀ ਕਰੀਏ ਜੇ ਕੋਈ ਝਾਕ ਮੇਦ ਹੋਵੇ ਕਣਕ ਦੀ ਵੀ ਵੀ ਬੀਜੀ ਜਾਣੀ। ਪਾਣੀ ਤੇ ਘੜੀ ਮੁੜੀ ਆ ਜਾਂਦਾ ਵਾਰ-ਵਾਰ, ਅਜੇ ਵੀ ਲੋਕੀ ਆਖੀ ਜਾਂਦੇ ਪਾਣੀ ਆਉਣਾ ਪਾਣੀ ਆਉਣਾ ਵਾ। ਹੈਂ, ਤੇ ਆਪ ਨੂੰ ਫਿਕਰ ਬਣਿਆ ਰਹਿੰਦਾ ਵੀ ਵਿਆਹ ਵੀ ਰੱਖ ਲਿਆ ਤੇ ਕੀ ਕਰਨਾ ਕਰਾਉਣਾ ਵਾ।
ਵਿਆਹ ਪਾਣੀ ਆਉਣ ਤੋਂ ਪਹਿਲਾਂ ਦਾ ਰੱਖਿਆ ਹੋਊਗਾ, ਪਹਿਲਾਂ ਦਾ ਰੱਖਿਆ ਹੋਊਗਾ।
ਪਹਿਲਾਂ ਦਾ ਰੱਖਿਆ, ਹਾਂ ਪਹਿਲਾਂ ਰੱਖਿਆ। ਹਾਂ ਹਾਂ, ਕੋਈ ਝਾਕ
ਆਪਣੇ
ਇਹ ਇਹ ਮਾਤਾ ਨਿਹਾਲਾ ਲਵੇਰਾ ਪਿੰਡ ਦੀ ਮਾਤਾ ਹੈ, ਧੀ ਦਾ ਵਿਆਹ ਰੱਖਿਆ ਹੋਇਆ, ਪਾਣੀ ਆਉਣ ਤੋਂ ਪਹਿਲਾਂ ਰੱਖ ਲਿਆ ਸੀ ਕਿ ਚਲੋ ਫਸਲ ਆਊਗੀ, ਫਸਲ ਵੇਚ ਕੇ ਆਪਣਾ ਆੜਤੀਆ ਜਿਹੜਾ ਹੈ ਉਹ, ਕਿਉਂਕਿ ਸਰਕਲ ਘੁੰਮਣਾ ਹੁੰਦਾ ਤੇ ਸਰਕਲ ਘੁੰਮਦਾ ਰਹੂਗਾ, ਪਰ ਨਹੀਂ।
ਜੇ ਪੈਸਾ ਹੋਵੇ ਤੇ ਪੈਸੇ ਨਾਲ ਪੈਸਾ ਮਿਲ ਜਾਂਦਾ ਵਾ, ਜੇ ਹੁਣ ਪੈਸਾ ਹੀ ਨਹੀਂ ਅੱਗੇ ਹੈਗਾ ਤੇ ਆੜਤੀਏ ਨੇ ਵੀ ਕਾਂ ਕੀ ਗਾਂ ਕੀ ਗਾਉਂ ਸਾਨੂੰ ਦੇਣੇ ਆ।
ਆਪਣੇ ਵੀ ਪੁੱਤ
ਹੂੰ
ਹੈਂ, ਇਹ ਗੱਲ ਆ।
ਹੂੰ
ਪੁੱਤ, ਮੈਂ ਵੀ ਵਿਧਵਾ ਆ ਤੇ ਚਾਰ ਗੁੱਡੀਆਂ ਵਿਆਹੁਣ ਵਾਲੀਆਂ ਤੇ ਸੱਤਵਾਂ ਮਹੀਨਾ ਲੱਗਾ ਆਦਮੀ ਪੂਰੇ ਹੋਏ ਨੂੰ, ਤੇ ਗਾਂਹ ਇਸ ਤਰ੍ਹਾਂ ਹੀ ਆ ਸਰਕਲ, ਕੋਈ ਕੋਈ ਨਹੀਂ ਚੱਲਣਾ ਤੇ ਕਿੱਥੋਂ ਖਾਣਾ ਤੇ ਕਿੱਥੋਂ ਕਰਨਾ।
ਹੂੰ
ਤੇ ਪੰਜ ਕਿੱਲੇ ਪੈਲੀ ਤੇ ਉਹ ਵੀ ਫਸਲਾਂ 'ਚ ਪਾਣੀ ਖਲੋਤਾ ਆਪਣੇ, ਇਸ ਤਰ੍ਹਾਂ ਹੀ ਪਾਣੀ ਖਲੋਤਾ।
ਹੂੰ ਹੂੰ
ਤੇ ਪੁੱਤ ਮੇਰੇ ਤੁਸੀਂ ਚਲੋ ਜੋ ਮਹਾਰਾਜ ਦਊ।
ਹਾਲੇ ਵੀ ਹਾਲੇ ਵੀ ਦੁੱਖ ਇਹ ਟਲੇ ਨਹੀਂ, ਇਹ ਲੋਕ ਇਹਨਾਂ ਲੋਕਾਂ ਵਾਸਤੇ ਆਉਣ ਵਾਲੇ ਦੋ ਤੋਂ ਤਿੰਨ ਸਾਲ ਇਸੇ ਤਰ੍ਹਾਂ ਨਾਲ ਕ੍ਰਾਈਸਿਸ ਨਾਲ ਹੀ ਜਾਣੇ ਨੇ।
ਕਮਰਾ ਵੀ ਪਾਟਾ ਪਿਆ, ਮਹਾ ਕਮਰਾ ਵੀ ਪਾਟਾ ਪਿਆ।
ਮਾਤਾ ਜੀ, ਤੁਹਾਡੀ ਕਿੰਨੀ ਜ਼ਮੀਨ ਸੀ?
ਹਾਂਜੀ, ਛੇ ਕਿੱਲੇ ਵੀਰੇ।
ਛੇ ਕਿੱਲੇ।
ਹਾਂਜੀ, ਮੇਰਾ ਤੇ ਵੀਰੇ ਆਦਮੀ ਵੀ ਗੁਜ਼ਰ ਗਿਆ ਤੇ ਪੰਜਾਂ ਹਸਪਤਾਲ ਖੜਿਆ, ਬਚਿਆ ਨਹੀਂ ਤੇ ਪੈਸਾ ਟਕਾ ਬੜਾ ਲੱਗਾ, ਘਰ ਵੀ ਨਹੀਂ ਰਿਹਾ ਤੇ ਬਾਹਰ ਵੀ ਨਹੀਂ ਰਿਹਾ ਤੇ ਨਾ ਫਸਲ ਹੀ ਰਹਿ ਗਈ ਆ।
ਹੂੰ ਹੂੰ ਹੂੰ
ਸਰਪੰਚ ਬਣੇ ਸੀ ਭਾਈ ਪਿੰਡ ਦੇ ਵਿੱਚ ਮੌਜੂਦਾ ਸੀ ਤੇ ਬਚੇ ਨਹੀਂ ਘਰ।
ਅੱਛਾ, ਤੁਹਾਡੇ ਤੁਹਾਡੇ ਘਰੇ ਮੌਜੂਦਾ ਸਰਪੰਚ ਹੀ ਸੀ?
ਹਾਂਜੀ, ਐਰਕੀ ਮੇਰੇ ਘਰ ਵਾਲੇ ਸੀ ਸਰਪੰਚ ਤੇ ਮੌਤ ਹੋਈ, ਹਸਪਤਾਲ ਬਿਮਾਰ ਲੈ ਗਏ ਆ ਤੇ ਬਚੇ ਨਹੀਂ ਗਏ।
ਹੂੰ ਮੌਤ ਕਿਵੇਂ ਹੋਈ? ਹੂੰ
ਪੰਜ ਹਸਪਤਾਲ ਖੜਿਆ ਤੇ ਹੁਣ ਵੇਖ ਲਓ ਝੋਨਾ ਵੀ ਨਹੀਂ ਗਾ ਤੇ ਗਾੜੀ ਕੋਈ ਹੈਗਾ ਨਹੀਂ ਖਾਣੇ ਪੀਣੇ ਦਾ ਵੀ।
ਹੂੰ
ਤੇ ਮੇਰੀ ਨੂੰਹ ਵਾ ਤੇ ਉਹਦੇ ਵੀ ਬੱਚਾ ਹੋਣ ਵਾਲਾ ਤੇ ਉਹਨਾਂ ਨੇ ਦੱਸਿਆ ਵੀ ਸਕੈਨ ਕਰਾਈ ਜਾਂਦੇ, ਦਿਲ ਦੇ ਵਿੱਚ ਛੇਕ ਆ ਬੱਚੇ ਦੇ।
ਅੱਛਾ,
ਹਾਂਜੀ
ਦੁੱਖ ਤੇ ਦੁੱਖ ਹੈ ਮਾਤਾ।
ਹਾਂਜੀ।
ਨਹੀਂ ਤਾਂ
ਗੁਜ਼ਾਰਾ ਤੇ ਕਰਨਾ ਹੀ ਆ ਵੀਰਾ, ਕੀ ਕਰਕੇ ਹੁਣ ਛੱਡ ਕੇ ਵੀ ਨਹੀਂ ਜਾਇਦਾਦਾਂ ਜਾ ਸਕਦੇ। ਕਿੱਥੇ ਜਾਈਏ, ਕਿੱਥੇ ਜਾ ਕੇ ਬਈਏ?
ਹੂੰ
ਹੈਂ, ਕੋਈ ਸਮਾਂ ਨਹੀਂ ਅੱਜ ਕੱਲ੍ਹ ਰੜੇ ਬਹਿਣ ਦਾ ਜਾ ਕੇ।
ਹੂੰ
ਹੈਂ, ਕੀ ਕਰ ਸਕਦੇ ਆ ਅਸੀਂ? ਬੜੇ ਦੁਖੀ ਆ ਅਸੀਂ ਤੇ ਬਹੁਤ ਜ਼ਿਆਦਾ ਦੁਖੀ ਹੋ ਗਏ ਆ।
ਆ ਪਾਣੀ ਵਾਰ-ਵਾਰ ਮਾਰ ਕਰਦਾ, ਕੀ ਕਰਕੇ ਕੀ ਖਾਣਾ ਤੇ ਕੀ ਇੱਥੇ ਦੁਨੀਆ ਨੇ ਟਾਈਮ ਪਾਸ ਹੀ ਆ,
ਹਾਂ,
ਹੂੰ
ਟਾਈਮ ਪਾਸ ਹੀ ਆ। ਨਾ ਝੋਨਾ ਰਿਹਾ, ਨਾ ਕਣਕ ਬੀਜਣ ਦੀ ਕੋਈ ਹੈਗੀ ਕੋਈ ਮੇਰ ਵੀ ਕਣਕ ਬੀਜ ਕੇ ਚੱਲ ਕੋਈ ਪੈਰਾਂ ਸਿਰ ਕੋਈ ਬੰਦਾ ਹੋ ਜਾਊਗਾ।
ਹੂੰ
ਹਾਂਜੀ।
ਬਿਲਕੁਲ, ਇਹ ਦੁੱਖ ਨੇ। ਤੁਹਾਡੀ ਵੀ ਇੱਥੇ ਜ਼ਮੀਨ ਨਾਲ ਹੀ ਹੈ ਜੀ?
ਹਾਂਜੀ, ਨਾਲ ਹੀ ਬਾਬਾ ਜੀ, ਵੀਰ ਜੀ।
ਕਿੰਨੀ ਕਿੰਨੀ ਕੁ ਸੀ? ਅੱਗੇ ਨੂੰ ਆ ਜਾਓ।
ਚਾਰ ਕਿੱਲੇ ਸੀ ਤੇ ਉਹ ਸਾਰੀ ਹੁਣ ਝੋਨਾ ਲਾਇਆ ਸਾਰਾ ਫਿਰ ਵੀ ਡੁੱਬ ਗਿਆ।
ਹੂੰ
ਤਾਂ ਤੇ ਘਰੇ ਘਰ ਵੀ ਕੋਈ ਪਾਟੇ ਪਏ ਤੇ ਆਪਣੇ ਹੁਣ ਸੌਦੇ ਨੂੰ ਆਪਾਂ ਕੀ ਕਰਨਾ? ਜਿਹੜਾ ਕੋਈ ਆਉਂਦਾ ਭੈਣ ਭਰਾ ਕਿਸੇ ਦੀ ਸੁਣਦਾ ਨਹੀਂ, ਵੱਡਿਆਂ ਵੱਡਿਆਂ ਨੂੰ ਸੁਣ ਜਾਂਦੇ, ਸਾਡੇ ਵਰਗੇ ਰਾਹ ਤੇ ਨਹੀਂ ਕੋਈ ਆਉਂਦਾ, ਸਾਡੇ ਘਰਾਂ ਨੂੰ ਨੀ ਕੋਈ ਆਉਂਦਾ। ਆ ਤੁਸੀਂ ਵੀਰ ਜੀ ਆ ਗਏ ਜੋ ਤੇ ਸਾਡੇ ਤੁਹਾਡੇ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਘਰ ਤੱਕ ਆ ਗਏ ਜੋ।
ਹੂੰ
ਹਾਂਜੀ, ਚਾਰ ਕਿੱਲੇ ਜ਼ਮੀਨ ਉਹ ਵੀ ਸਾਰਾ ਸਾਰਾ ਝੋਨਾ ਕੀ ਡ- ਗਲ ਗਿਆ ਸਾਰਾ।
ਫਿਰ ਹੁਣ ਭੈਣੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਸ ਵੀਰੇ, ਗੁਜ਼ਾਰਾ ਕਿਵੇਂ, ਇਦਾਂ ਹੀ ਬਸ ਤੁਹਾਡੇ ਸਾਹਮਣੇ ਹੀ ਆ, ਕੋਈ ਕੰਮ ਕਾਰ ਨਹੀਂ ਹੈਗਾ ਤੇ ਜੇ ਕੋਈ ਮਤਲਬ ਇਦਾਂ ਹੀ ਆ ਜਾਂਦੇ ਤੇ ਟਾਈਮ ਹੋਈ ਜਾਂਦਾ ਹੈ, ਟਾਈਮ ਪਾਸ ਮਾੜਾ ਮੋਟਾ ਕਰਨਾ ਹੀ ਪੈਣਾ ਹੈ।
ਹੂੰ
ਤੇ ਸਾਡੇ ਤੇ ਇਹੀ ਮੰਗ ਹੈ ਕਿ ਚਲੋ ਸਾਡਾ ਪਾਣੀ ਲਹਿ ਜਾਵੇ, ਸਾਨੂੰ ਖਾਦ ਵੀ ਮਿਲੇ ਕਿ ਅਸੀਂ ਆਪਦੇ ਫੇਰ ਮਤਲਬ ਆਪਦੇ ਪੈਰਾਂ ਸਿਰ ਤੇ ਖੜੇ ਹੋਈਏ।
ਸਾਡੀ ਹਵੇਲੀ ਦੇ ਕੋਈ ਨਹੀਂ ਨਾ ਆਉਂਦਾ ਫਿਰ।
ਹੂੰ ਖਾਦ ਦੀ ਤੇ ਬੀਜ ਦੀ ਜ਼ਿਆਦਾ ਜ਼ਰੂਰਤ ਹੈ।
ਹਾਂਜੀ। ਹਾਂਜੀ, ਹੁਣ ਅੱਗੇ ਤੇ ਅਸੀਂ ਇਹੀ ਕਹਿੰਦੇ ਹਾਂ ਕਿ ਪੈਲੀ ਮਤਲਬ ਪਾਣੀ ਲਹਿ ਜਾਵੇ, ਆਸ ਤੇ ਇਹੀ ਆ।
ਹਾਂਜੀ, ਤੇ
ਚਲੋ ਜੋ ਪ੍ਰਮਾਤਮਾ ਕਰੂਗਾ ਚੰਗੀ ਕਰੂਗਾ। ਹਾਂਜੀ, ਕਣਕ ਕਿੱਥੋਂ ਬੀਜੀ ਜਾਣੀ ਆ ਕਿ ਜਿਵੇਂ ਹੁਣ ਪਾਣੀ ਵੇਖੋ ਪਰਸੋਂ ਫੇਰ ਸਾਡੀਆਂ ਪੈਲੀਆਂ ਦੇ ਵਿੱਚ ਤੇ ਸਾਰੇ ਵੇਖ ਹੀ ਸਕਦੇ ਆ ਤੁਸੀਂ ਪਾਣੀ ਕਿੰਨਾ ਹੈ।
ਸੁੱਕ ਗਏ, ਫਿਰ ਚੜ ਗਿਆ ਨਾ, ਫਿਰ ਆ ਗਏ।
ਹਾਂਜੀ।
ਤਾਂ ਆਹ ਦੇਖੋ ਕਿ ਤਿੰਨ ਚਾਰ ਤਕਲੀਫਾਂ ਮਾਤਾ ਹੋਰਾਂ ਨੇ ਹੁਣੇ ਦੱਸਤੀਆਂ। ਇਹ ਮਾਤਾ ਕਹਿੰਦੇ ਕਿ ਚਾਰ ਧੀਆਂ ਵਿਆਹੁਣ ਵਾਲੀਆਂ, ਇੱਧਰ ਮਾਤਾ ਦੀ ਧੀ ਦਾ ਵਿਆਹ ਰੱਖਿਆ ਹੋਇਆ ਆਉਣ ਵਾਲੇ ਅੱਠ ਨਵੰਬਰ ਨੂੰ ਉਸ ਧੀ ਦਾ ਵਿਆਹ ਹੈ ਜਿਹੜਾ ਪਹਿਲਾਂ ਰੱਖਿਆ ਹੋਇਆ।
ਔਰ ਇੱਧਰ ਮਾਤਾ ਹੋਰਾਂ ਨੇ ਦੱਸਿਆ ਹੈ ਕਿ ਇਹਨਾਂ ਕੋਲੇ ਮੌਜੂਦਾ ਸਰਪੰਚ ਹੀ ਸੀ, ਸਰਪੰਚ ਸਾਹਿਬ ਦੀ ਮੌਤ ਹੋ ਗਈ, ਹੁਣ ਇਹਨਾਂ ਦੀ ਜ਼ਮੀਨ ਦੇ ਵਿੱਚ ਪਾਣੀ ਵੀ ਭਰ ਗਿਆ, ਫਸਲਾਂ ਵੀ ਖਰਾਬ ਹੋ ਗਈਆਂ। ਇਸ ਤਰ੍ਹਾਂ ਦੀ ਤਕਲੀਫ ਦੇ ਨਾਲ ਲੋਕ ਹਾਲੇ ਵੀ ਜੂਝ ਰਹੇ ਆ। ਇਹ ਤਕਲੀਫ ਪਾਣੀ ਜਿਹੜਾ ਪਹਿਲਾਂ ਆਇਆ, ਪਰ ਦੁਬਾਰਾ ਫੇਰ ਪਾਣੀ ਆ ਗਿਆ। ਤਕਲੀਫ ਉਸ ਤੇ ਜਿੱਥੇ ਥੋੜੀ ਬਹੁਤੀ ਮੱਲਮ ਲੱਗਣੀ ਸੀ ਕਿ ਅ, ਮ- ਮਦਦ ਪਹੁੰਚਣੀ ਸੀ, ਜ਼ਮੀਨਾਂ ਦੇ ਵਿੱਚ ਉਹਨਾਂ ਨੂੰ ਸਿੱਧਿਆਂ ਕਰਨਾ ਸੀ, ਕਣਕ ਬੀਜਣ ਜੋਗੀ ਹੋਣੀ ਸੀ, ਹੁਣ ਉਹ ਵੀ ਮੌਕਾ ਜਿਹੜਾ ਹੈ ਉਹ ਹੱਥੋਂ ਨਿਕਲ ਗਿਆ। ਫਿਲਹਾਲ ਇਹਨਾਂ ਲੋਕਾਂ ਨੂੰ ਬਹੁਤ ਸਾਰੀ ਮਦਦ ਦੀ ਜ਼ਰੂਰਤ ਹੈ। ਜਿੱਥੇ ਅ, ਫਸਲਾਂ ਦੁਬਾਰਾ ਬੀਜਣ ਦੇ ਵਾਸਤੇ ਅ, ਬੀਜ ਦੀ, ਖਾਦ ਦੀ ਜ਼ਰੂਰਤ ਹੈ, ਉੱਥੇ ਇਹਨਾਂ ਲੋਕਾਂ ਨੂੰ ਆਰਥਿਕ ਅ, ਜਿਹੜੀ ਸਥਿਤੀ ਹੈ ਉਹ ਬਹੁਤ ਡਾਵਾਂਡੋਲ ਹੈ। ਆਰਥਿਕਤਾ ਅੱਗੇ ਤੋਰਨ ਦੇ ਵਾਸਤੇ ਇਹਨਾਂ ਨੂੰ ਆਰਥਿਕ ਤੌਰ ਤੇ ਵੀ ਮਦਦ ਦੀ ਲੋੜ ਹੈ। ਮੈਂ ਪਰਸਨਲ ਤੌਰ ਤੇ ਇਹ ਅਪੀਲ ਕਰਦਾ ਸੁਣਨ ਵਾਲਿਆਂ ਨੂੰ ਕਿ ਅ, ਇਧਰ ਧੀ ਦਾ ਵਿਆਹ ਹੈ, ਮੈਂ ਨੰਬਰ ਚਲਾਉਂਗਾ ਇਸ ਪਿੰਡ ਦੇ ਕਿਸੇ ਵੀ ਅ, ਜਿਹੜੇ ਮੋਹਤਵਾਰ ਹੈ ਉਹਦਾ ਇੱਕ ਨੰਬਰ ਸਕਰੀਨ ਤੇ ਚੱਲ ਚਲਾਉਂਗਾ ਔਰ ਸੰਪਰਕ ਜ਼ਰੂਰ ਕਰਿਓ ਤਾਂ ਕਿ ਆਪਾਂ ਰਲ ਮਿਲ ਕੇ ਉਸ ਧੀ ਦਾ ਵਿਆਹ ਜ਼ਰੂਰ ਕਰ ਦਈਏ। ਇਹਨਾਂ ਨੂੰ ਐ ਨਾ ਮਹਿਸੂਸ ਹੋਵੇ ਕਿ ਜੇਕਰ ਸਾਡੀ ਫਸਲ ਖਰਾਬ ਹੋਈ ਆ ਤਾਂ ਅਸੀਂ ਇਕੱਲੇ ਹੀ ਰਹਿ ਗਏ ਜਾਂ ਫਿਰ ਚਾਰ ਰਿਸ਼ਤੇਦਾਰਾਂ ਨੇ ਮਦਦ ਕੀਤੀ ਹੈ। ਉਹ ਆਪਣੀ ਥਾਂ ਤੇ ਮਦਦ ਕਰਨਗੇ, ਤਾਂ ਰਲ ਮਿਲ ਕੇ ਇਸ ਧੀ ਨੂੰ ਉਸ ਦੇ ਘਰ ਜ਼ਰੂਰ ਤੋਰੀਏ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Firozpur.